ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਕੀ ਗੱਲ ਵੀਰੇ, ਅੱਜ ਵੀ ਇਕੱਲਾ ਹੀ ਆ ਗਿਆ, ਭਾਬੀ ਨੂੰ ਨਾਲ ਨਹੀਂ ਲਿਆਇਆ? ਅੱਜ ਤਾਂ ਸੁੱਖ ਨਾਲ ਉਹਦੀਆਂ ਤਾਂ ਦੋ ਦੋ ਤਿੰਨ ਤਿੰਨ ਰਿਸ਼ਤੇਦਾਰੀਆਂ ਨੇ, ਨਾਲੇ ਮਾਮੀ ਹੋ ਗਈ, ਨਾਲੇ ਭੂਆ ਹੈ ਮੁੰਡੇ ਦੀ, ਤੇ ਨਾਲੇ ਫਿਰ ਹੁਣ ਵਿਚੋਲਣ ਹੋ ਗਈ।
ਓਹੋ, ਤੈਨੂੰ ਪਤਾ ਤਾਂ ਹੈਗਾ, ਆਉਣਾ ਤਾਂ ਹੈਗਾ ਸੀ ਭੈਣੇ, ਪਰ ਉਹ ਬਿਮਾਰ ਹੋ ਰਹੀ ਆ, ਨਾ ਤਾਂ ਉਹ ਤੋਂ ਤੁਰਿਆ ਜਾ ਰਿਹਾ ਸੀ, ਉਹ ਤਾਈਓ ਨਹੀਂ ਆਈ। ਮੈਨੂੰ ਵੱਧ ਚਾਅ ਤਾਂ ਉਹਨੂੰ ਸੀਗਾ, ਫਿਰ ਵੀ ਭਤੀਜੇ ਦਾ ਮੰਗਣਾ ਹੈਗਾ।
ਹੋਰ ਹੋਰ, ਚਾਅ ਤਾਂ ਹੋਣਾ ਹੀ ਹੈ ਵੀਰੇ।
ਉਹ ਚਲੋ ਛੱਡੋ ਇਹਨਾਂ ਗੱਲਾਂ ਨੂੰ ਤੁਸੀਂ, ਇਹ ਗੱਲਾਂ ਫੇਰ ਕਰਾਂਗੇ। ਪਹਿਲਾਂ ਆਪਾਂ ਹੁਣ ਮੁੰਡਾ ਕੁੜੀ ਨੂੰ ਪੁੱਛ ਲਈਏ ਵੀ ਭਾਈ ਤੁਸੀਂ ਸਾਹਮੋ ਸਾਹਮਣੇ ਹੋ, ਠੀਕ ਆ, ਰਿਸ਼ਤਾ ਪਸੰਦ ਆ ਤੁਹਾਨੂੰ?
ਹਾਂਜੀ, ਮੈਨੂੰ ਤਾਂ ਤੁਹਾਡੀ ਕੁੜੀ ਪਸੰਦ ਆ ਗਈ।
ਦੱਸ ਫਿਰ ਕਾਲੇ, ਕਦੋਂ ਵਿਆਹ ਕਰਨਾ?
ਫੁੱਫੜ ਜੀ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਆਪਾਂ ਵੱਡੇ ਵਿਆਹ ਨਾਲੋਂ ਇੱਕ ਸਿੱਧਾ ਸਾਦਾ ਜਿਹਾ ਵਿਆਹ ਕਰ ਲੈਂਦੇ ਹੈਗੇ। ਚਾਰ ਕੁ ਜਾਣੇ ਇੱਧਰੋਂ ਆ ਜਾਣਗੇ ਤੇ ਚਾਰ ਕੁ ਜਾਣੇ ਆਪਣੇ ਆ ਜਾਣਗੇ। ਬਾਹਲਾ ਵੱਡਾ ਵਿਆਹ ਕਰਨ ਦੀ ਕੀ ਲੋੜ ਆ ਗਈ?
ਮੈਨੂੰ ਤਾਂ ਮੁੰਡੇ ਦੀ ਸੋਚ ਵਧੀਆ ਲੱਗੀ। ਮੈਂ ਤਾਂ ਆਪੇ ਹੀ ਕਹਿੰਦੀ ਆ ਵੀ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਹੀ ਵਿਆਹ ਕਰ ਲਈਏ।
ਗੱਲ ਤਾਂ ਤੇਰੀ ਸਹੀ ਆ ਭੈਣੇ, ਮੈਂ ਤਾਂ ਆਪ ਕਹਿੰਦਾ ਗਾ, ਚਾਰ ਜਣੇ ਤੁਸੀਂ ਆ ਜਾਓ, ਚਾਰ ਅਸੀਂ ਆ ਜਾਂਗੇ, ਆਪਾਂ ਗੁਰੂ ਘਰ ਜਾ ਕੇ ਆਨੰਦ ਕਾਰਜ ਕਰਵਾ ਦਾਂਗੇ।
ਹਾਂ ਹਾਂ ਵੀਰੇ, ਠੀਕ ਹੈ ਤਾਂ।
ਆਪਾਂ ਐਂ ਕਰਦੇ ਆ, ਅਗਲੇ ਐਤਵਾਰ ਵਿਆਹ ਰੱਖ ਲੈਂਦੇ ਹੈਗੇ। ਅੱਜ ਸੋਮਵਾਰ ਆ, ਹਫ਼ਤੇ ਹੀ ਰਹਿ ਗਿਆ।
ਹਾਂ, ਹਫ਼ਤੇ 'ਚ ਆਪਾਂ ਤਿਆਰੀ ਕਰ ਲਾਂਗੇ।
ਹਾਂ, ਤਾਈਓ ਤਾਂ ਕਹਿਣਾ ਭਾਜੀ ਮੈਂ।
ਹਾਂ ਹਾਂ ਵੀਰੇ, ਜਮਾਂ ਠੀਕ ਹੈ।
ਇਹ ਤਾਂ ਬਹੁਤ ਵਧੀਆ ਗੱਲ ਹੋਈ ਨਾ।
ਚੱਲ ਕੋਈ ਗੱਲ ਨਹੀਂ, ਉਹ ਕੁੜੀ ਸੰਗ ਗਈ ਹੋਊਗੀ, ਮੈਂ ਦੇਖਦੀ ਆ। ਨਾਲ ਤੁਹਾਡੇ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਕਰ।
ਉਹ ਕੁੜੀ ਪਤਾ ਤੈਨੂੰ ਪਤਾ ਆਪਣੀ ਨਰਮ ਆ ਗਈ ਨਾ, ਸੰਗਦੀ ਥੋੜੀ।
ਅੱਛਾ ਅੱਛਾ, ਮੈਂ ਤਾਂ ਉਹੀ ਡਰ ਗਿਆ ਸੀਗਾ ਜੀ।
ਨਾ ਨਾ ਬੇਟਾ, ਉਹ ਡਰਨ ਵਾਲੀ ਤਾਂ ਕੋਈ ਗੱਲ ਨਹੀਂ।
ਕਾਹਨੂੰ ਡਰਦਾ ਗਾ, ਆਪਣੀ ਧੀ ਤਾਂ ਬਹੁਤ ਸਿਆਣੀ ਹੈਗੀ।
ਹਾਂ, ਭੋਲੀ ਵਾਲੀ, ਬਾਹਰ ਅੰਦਰ ਕਦੇ ਬਾਹਲੀ ਗਲੀ ਨਹੀਂ ਨਾ ਇਹ।
ਠੀਕ ਹੈ ਜੀ।
ਕਾਲਜ ਤੋਂ ਬਸ ਘਰੇ ਸਿੱਧਾ ਹੈ ਜਾਂ ਕਾਲਜ ਬਸ ਇਹਦਾ ਸਮਾਂ ਦੀ।
ਤਾਂ ਸੰਗ ਕੇ ਉੱਠ ਕੇ ਬਾਕੀ ਜੀ।
ਹੋਰ ਕਦੇ ਬਾਜ਼ਾਰ ਚ ਨਹੀਂ ਗਈ।
ਭਾਜੀ ਹੁਣ ਤਿਆਰੀ ਖਿੱਚ ਕੇ ਰੱਖੋ ਨਾਲੇ। ਹਾਂ, ਤੈਨੂੰ ਪਤਾ ਹੀ ਆ, ਹਫ਼ਤੇ ਦਾ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਲੰਘ ਜੇ।
ਤਿਆਰੀ ਤਾਂ ਮਹਾ ਜੀ ਕੋਈ ਸੋਚ ਰਿਹਾ। ਹਾਂ ਹਾਂ, ਇਹ ਤਾਂ ਹੈਗਾ। ਬਾਕੀ ਆਪਣਾ ਤਾਂ ਬੱਸ ਦਾ ਪ੍ਰੋਗਰਾਮ ਆ, ਆਪਾਂ ਤਾਂ ਕਰ ਹੀ ਲਵਾਂਗੇ ਹਨਾ।
ਹਾਂ ਹਾਂ।
ਇਹ ਕੀ ਬਦਤਮੀਜ਼ੀ ਐ? ਐ ਕਿਵੇਂ ਆ ਗਏ ਉੱਠ ਕੇ ਉੱਥੋਂ?
ਮੰਮੀ, ਬਦਤਮੀਜ਼ੀ ਤਾਂ ਤੁਸੀਂ ਕਰ ਰਹੇ ਹੋਗੇ, ਤੁਹਾਡੇ ਵਾਲੀ ਹੱਦ ਹੋ ਗਈ। ਤੁਸੀਂ ਤਾਂ ਮੇਰੇ ਵਿਆਹ ਦੇ ਪਿੱਛੇ ਹੀ ਪਏ ਹੋਗੇ। ਮੈਨੂੰ ਨਹੀਂ ਉਹ ਮੁੰਡਾ ਪਸੰਦ ਹੈਗਾ, ਤੁਸੀਂ ਨਾ ਕਰ ਦਿਓ।
ਨਾ ਜਿਹੜਾ ਤੂੰ ਮੁੰਡਾ ਪਸੰਦ ਕੀਤਾ ਸੀ, ਉਹ ਤਾਂ ਦੇਖ ਕੇ ਤੂੰ ਪਸੰਦ ਕਰਕੇ ਲੱਲਰ ਲਾਤੇ। ਉਹ ਕੀ ਸੀ ਮੁੰਡਾ? ਨਸ਼ੇੜੀ ਸੀਗਾ।
ਮੰਮੀ, ਜੋ ਵੀ ਹੈ, ਮੈਂ ਸਿਰਫ ਉਹਨੂੰ ਪਿਆਰ ਕਰਦੀ ਹਾਂ ਤੇ ਮੈਂ ਕਹਿਤਾ ਨਾ, ਮੈਨੂੰ ਇਹ ਮੁੰਡਾ ਬਿਲਕੁਲ ਪਸੰਦ ਨਹੀਂ ਹੈਗਾ, ਮੈਂ ਨਹੀਂ ਇਹਦੇ ਨਾਲ ਵਿਆਹ ਕਰਾਉਣਾ।
ਮੇਰੇ ਮੂਹਰੇ ਨਾ ਢੰਗ ਜੇ ਕਰ, ਤੂੰ ਆਪਦੇ ਪਿਓ ਨੂੰ ਜਾ ਕੇ ਕਹਿ, ਜਿਹੜਾ ਤੈਨੂੰ ਪਸੰਦ ਹੈ ਨਾ ਉਹਦੇ ਨਾਲ ਤੇਰਾ ਵਿਆਹ ਕਰਾ ਦੂਗਾ।
ਆਹੋ, ਤੁਸੀਂ ਤਾਂ ਆਪਦੀਆਂ ਹੀ ਮਨਮਰਜ਼ੀਆਂ ਕਰੋਗੇ ਨਾ। ਹੁਣ ਪਹਿਲਾਂ ਮੇਰੀ ਪੜ੍ਹਾਈ ਛੁਡਾਤੀ, ਮੈਂ ਕਿਤੇ ਬਾਹਰ ਜਾਣ ਵੀ ਜੋਗੀ ਵੀ ਨਹੀਂ ਛੱਡੀ ਤੇ ਹੁਣ ਮੇਰਾ ਧੱਕੇ ਨਾਲ ਹੀ ਵਿਆਹ ਕਰਨ ਤੇ ਲੱਗੇ ਹੋਏ ਹੋ।
ਪੜ੍ਹਾਈ ਆਪਦੀ ਕਰਤੂਤੀ ਛੱਡੀ ਐ, ਅਸੀਂ ਨਹੀਂ ਛਡਾਈਗੀ। ਅਸੀਂ ਪੜਨ ਭੇਜਦੇ ਸੀ ਤੈਨੂੰ, ਇਹੋ ਜਿਹਾ ਕੁਝ ਕਰਨ ਨਹੀਂ ਸੀ ਭੇਜਦੇਗੇ।
ਬਸ ਮੰਮੀ, ਮੈਂ ਤੁਹਾਨੂੰ ਆਖਰੀ ਵਾਰ ਕਹਿਤਾ, ਮੈਂ ਵਿਆਹ ਨਹੀਂ ਕਰਾਉਣਾ ਉਸ ਮੁੰਡੇ ਨਾਲ।
ਨਹੀਂ ਕਰਾਉਣਾ? ਚੁੱਪ ਕਰਕੇ ਨਾ ਉੱਥੇ ਵਿਆਹ ਤਾਂ ਕਰਾਉਣਾ ਪਊਗਾ। ਤਿਆਰ ਹੋ ਕੇ ਨਾ ਤੂੰ ਥੱਲੇ ਆ ਜਾ, ਤੇ ਮੈਂ ਤੈਨੂੰ ਕਹਿਤਾ ਵਿਆਹ ਦੇ ਕੱਪੜੇ ਲੈਣ ਜਾਣੇ ਆ।
ਮੈਂ ਨਹੀਂ ਕੋਈ ਵਿਆਹ ਵੀ ਉਹਦੇ ਕੱਪੜੇ ਲੈ ਕੇ ਜਾਣੇ ਹੈਗੇ, ਤੁਸੀਂ ਹੀ ਚੱਲ ਜਾਓ। ਜਦੋਂ ਇੰਨਾ ਸਭ ਕੁਝ ਖੁਦ ਕਰ ਲਿਆ ਨਾ, ਅੱਗੇ ਵੀ ਆਪੇ ਕਰ ਲਓਗੇ। ਮੈਂ ਨਹੀਂ ਕੋਈ ਕੱਪੜੇ ਕੁੱਪੜੇ ਖਰੀਦਣੇ।
ਠੀਕ ਹੈ, ਕੱਪੜੇ ਮੈਂ ਆਪੇ ਲੈ ਆਉਂਗੀ। ਮੂੰਹ ਜਾਂ ਨਾ ਫਿਰ ਬਣਾਈ, ਜਿਹੋ ਜਿਹਾ ਲਿਆ ਤੇ ਉਹੋ ਜਿਹਾ ਹੀ ਪਾ ਲਈ ਕੱਪੜੇ। ਕੀ ਲੱਛਣ ਕਰਦੀ ਐ।
ਕੀ ਕਰਾਂ ਹੁਣ? ਲੱਗਦਾ ਜੱਸ ਨੂੰ ਹੀ ਫੋਨ ਕਰਨਾ ਚਾਹੀਦਾ, ਇਹਨਾਂ ਨੇ ਤਾਂ ਮੇਰਾ ਵਿਆਹ ਕਰ ਹੀ ਦੇਣਾ। ਨਹੀਂ ਜੱਸ, ਤੂੰ ਆਪਣੇ ਹੱਥ ਤੇ ਹੱਥ ਰੱਖ ਕੇ ਬੈਠਾ ਨਹੀਂ, ਇੱਥੇ ਮੇਰੇ ਘਰਦਿਆਂ ਨੇ ਮੇਰਾ ਵਿਆਹ ਵੀ ਪੱਕਾ ਕਰਤਾ। ਮੈਂ ਸੋਚਿਆ ਸੀ ਚੱਲ ਕੱਲੀ ਮੰਗਣੀ ਕਰਨਗੇ, ਮੰਗਣੀ ਤੱਕ ਆਪਾਂ ਦੋਹਾਂ ਨੂੰ ਟਾਈਮ ਮਿਲ ਜੂਗਾ ਕਿ ਆਪਾਂ ਕੁਛ ਨਾ ਕੁਛ ਹੱਲ ਕਰ ਲਾਂਗੇ, ਪਰ ਸੱਚੀ ਤੂੰ ਵੀ ਕੋਈ ਕੋਸ਼ਿਸ਼ ਨਹੀਂ ਕਰ ਰਿਹਾ ਹੈਗਾ ਹੁਣ ਤਾਂ।
ਓਏ ਹਾਂ ਹੀਰ, ਯਾਰ ਮੈਂ ਕੋਸ਼ਿਸ਼ ਤਾਂ ਕਰੀ ਜਾਂਦਾ। ਤੇਰੇ ਕਹਿਣ 'ਤੇ ਯਾਰ ਮੈਂ ਘਰੇ ਵੀ ਗੱਲ ਕਰ ਲਈ ਅਤੇ ਘਰਦੇ ਮੇਰੇ ਤਾਂ ਮੰਨ ਵੀ ਗਏ। ਉਹ ਤਾਂ ਤੇਰੇ ਘਰਦੇ ਨੇ ਜਿਹੜੇ ਮੰਨਦੇ ਨਹੀਂ ਹੈਗੇ। ਹੁਣ ਤੂੰ ਹੀ ਦੱਸ ਮੈਂ ਕੀ ਕਰਾਂ? ਜੇ ਤੂੰ ਕਹਿਣੀ ਆ, ਮੈਂ ਤੈਨੂੰ ਭਜਾ ਕੇ ਲੈ ਜਾਂਦਾ ਫਿਰ।
ਕੀ? ਇਹ ਤੂੰ ਕੀ ਕਹਿ ਰਿਹਾ? ਮੈਂ ਘਰੋਂ ਕਿਵੇਂ ਭੱਜ ਸਕਦੀ ਹਾਂ?
ਹੀਰ, ਭੱਜਣ ਤੋਂ ਇਲਾਵਾ ਆਪਣੇ ਲਈ ਹੋਰ ਕੋਈ ਰਸਤਾ ਨਹੀਂ ਹੈਗਾ। ਜਿਵੇਂ ਤੂੰ ਕਹੇਂਗੀ ਯਾਰ, ਮੈਂ ਤਾਂ ਉਵੇਂ ਕਰ ਲੂੰਗਾ।
ਮੈਨੂੰ ਲੱਗਦਾ ਜੱਸ ਸਹੀ ਕਹਿ ਰਿਹਾ, ਘਰੋਂ ਭੱਜ ਹੀ ਜਾਣਾ ਚਾਹੀਦਾ, ਕਿਉਂਕਿ ਮੈਂ ਜੱਸ ਬਿਨਾਂ ਨਹੀਂ ਰਹਿ ਸਕਦੀ ਤੇ ਨਾ ਹੀ ਕਿਸੇ ਹੋਰ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਮੈਨੂੰ ਜੱਸ ਦੀ ਗੱਲ 'ਚ ਹਾਮੀ ਭਰ ਦੇਣੀ ਚਾਹੀਦੀ ਹੈ।
ਯਾਰ ਤੇ ਬਾਹਲੀ ਭੀੜ ਦੀ ਆ ਨਾ ਅੱਜ ਤਾਂ।
ਹੋਰ ਥੱਕ ਗਏ। ਚਲ।
ਚਲ ਮੈਂ ਆਰਾਮ ਕਰਦਾ ਮੈਂ।
ਕਰ ਲੈ ਆਰਾਮ, ਉਹ ਬੈਠੀ ਹੈ, ਹੀਰ ਜਾਨੀ ਆ ਉਹਦੇ ਕੋਲ। ਲੈ ਆ ਬੈਠੀ ਆ ਮੇਰੀ ਧੀ। ਦੇਖ ਪੁੱਤ, ਤੇਰੇ ਵਾਸਤੇ ਕੱਪੜੇ ਲਿਆਂਦੇ ਆ ਲਾਈ ਸੋਹਣੇ।
ਮੰਮੀ, ਮੈਂ ਕੋਈ ਸੂਟ ਨਹੀਂ ਦੇਖਣੇ ਹੈਗੇ, ਮੈਨੂੰ ਨਾ ਦਿਖਾਓ।
ਦੇਖ ਤਾਂ ਸਹੀ ਪੁੱਤ, ਜੇ ਨਾ ਪਸੰਦ ਆਏ ਤਾਂ ਵਾਪਸ ਕਰਕੇ ਬਦਲ ਕੇ ਹੋਰ ਲਿਆ ਦੂੰਗੀ ਤੈਨੂੰ।
ਪਸੰਦ ਤਾਂ ਮੈਨੂੰ ਰਿਸ਼ਤਾ ਵੀ ਨਹੀਂ ਸੀ ਆਇਆ, ਉਹ ਕਿਹੜਾ ਤੁਸੀਂ ਵਾਪਸ ਮੋੜਤਾ ਫਿਰ?
ਬਸ ਮੇਰੇ ਨਾਲ ਨਾ ਕੋਈ ਯਾਰ ਰਿਸ਼ਤੇ ਦੀ ਗੱਲ ਕਰਿਆ ਕਰੋ, ਨਾ ਤਾਂ ਮੈਨੂੰ ਖੁਸ਼ੀ ਹੈ ਕਿਸੇ ਰਿਸ਼ਤੇ ਦੀ, ਨਾ ਕੋਈ ਚਾਅ।
ਲੈ, ਕੀ ਕਰਾਂ ਮੈਂ, ਕਿਵੇਂ ਸਮਝਾਵਾਂ ਇਹਨੂੰ ਵੀ ਤੇਰੀ ਖੁਸ਼ੀ ਮੰਗ ਰਹੀ ਸਾਡੀ ਖੁਸ਼ੀ ਹੈ। ਹੁਣ ਤੈਨੂੰ ਕਿਵੇਂ ਅੱਖੀ ਦੇਖ ਕੇ ਖੂਹ 'ਚ ਧੱਕਾ ਦੇ ਦਈਏ ਦੱਸ? ਇਹਦੇ ਨਹੀਂ ਸਮਝ ਆਉਂਦੀ ਕੋਈ ਗੱਲ। ਚੱਲ ਮਣਾ, ਕੀ ਕਰਾਂ ਮੈਂ?
ਮੈਨੂੰ ਲੱਗਦਾ ਮੈਨੂੰ ਨਾ ਆਪਦੇ ਘਰੋਂ ਭੱਜ ਹੀ ਜਾਣਾ ਚਾਹੀਦਾ। ਜਦੋਂ ਮੇਰੇ ਘਰਦਿਆਂ ਨੂੰ ਹੀ ਨਹੀਂ ਮੇਰੀ ਖੁਸ਼ੀਆਂ ਪਿਆਰੀਆਂ ਹੈਗੀਆਂ, ਫਿਰ ਮੈਂ ਵੀ ਕਿਉਂ ਇਹਨਾਂ ਬਾਰੇ ਸੋਚਾਂ। ਮੈਂ ਐਂ ਕਰਦੀ ਹਾਂ, ਜੱਸ ਨੂੰ ਫੋਨ ਕਰਦੀ ਹਾਂ। ਹੈਲੋ, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਮੈਂ ਫੈਸਲਾ ਕਰ ਲਿਆ, ਮੈਂ ਤੇਰੇ ਨਾਲ ਭੱਜਣ ਨੂੰ ਤਿਆਰ ਹਾਂ।
ਹੀਰ, ਇਹ ਕੀ ਕਹਿ ਰਹੀ ਹੈ ਤੂੰ? ਤੂੰ ਇੱਕ ਵਾਰ ਸੋਚ ਵਿਚਾਰ ਕਰ ਲਾ।
ਯਾਰ ਮੈਂ ਸੋਚ ਸਮਝ ਕੇ ਹੀ ਕਹਿ ਰਹੀ ਹਾਂ, ਮੈਂ ਬਹੁਤ ਸੋਚ ਕੇ ਇਹ ਫੈਸਲਾ ਲਿੱਤਾ।
ਹੀਰ, ਤੈਨੂੰ ਮੈਂ ਬਾਰ-ਬਾਰ ਕਹਿ ਰਿਹਾ, ਇੱਕ ਵਾਰੀ ਫੇਰ ਸੋਚ ਲਾ।
ਯਾਰ ਤੂੰ ਕੀ ਪਾਗਲਾਂ ਵਾਲੀ ਹਰਕਤਾਂ ਕਰ ਰਿਹਾ? ਤੈਨੂੰ ਮੈਂ ਕਿਹਾ ਨਾ ਕਿ ਮੈਂ ਬਹੁਤ ਸੋਚ ਸਮਝ ਕੇ ਇਹ ਫੈਸਲਾ ਲਿਆ। ਨਾਲੇ ਮੈਨੂੰ ਲੱਗਦਾ ਨਾ ਤੂੰ ਫੋਕਿਆਂ ਹੀ ਫੜਾ ਮਾਰੀ ਜਾਂਦਾ ਸੀ ਉਦੋਂ ਕਿ ਮੈਂ ਤੈਨੂੰ ਭਜਾ ਲੂੰਗਾ। ਹੁਣ ਦੇਖ ਲਾ ਕਿਵੇਂ ਤੇਰੀ ਫੂਕ ਨਿਕਲ ਗਈ। ਨਾਲੇ ਵੈਸੇ ਵੀ ਮੈਂ ਨਾ ਹੁਣ ਇਸ ਘਰ 'ਚ ਨਹੀਂ ਰਹਿਣਾ ਹੈਗਾ।
ਹੀਰ, ਤੈਨੂੰ ਤਾਂ ਭੁਲੇਖਾ ਪੈ ਗਿਆ ਯਾਰ, ਤੂੰ ਕਦੇ ਇਹ ਫੈਸਲਾ ਆਪਣੇ ਦਿਲ ਤੇ ਪੱਥਰ ਰੱਖ ਕੇ ਤਾਂ ਨਹੀਂ ਲੈ ਰਹੀ? ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਜਿਹੜਾ ਤੂੰ ਫੈਸਲਾ ਲਏਂਗੀ ਨਾ, ਮੈਂ ਤਾਂ ਤੇਰੇ ਨਾਲ ਆ। ਜੇ ਤੂੰ ਕਹਿਣੀ ਵੀ ਮੈਨੂੰ ਭਜਾ ਕੇ ਲੈ ਜਾ, ਮੈਂ ਤਾਂ ਯਾਰ ਤੈਨੂੰ ਭਜਾ ਕੇ ਆਪਦੇ ਘਰੇ ਲੈ ਆਉਂਗਾ।
ਚੱਲ ਠੀਕ ਆ, ਆਪਾਂ ਨਾ ਫਿਰ ਅੱਜ ਰਾਤ ਨੂੰ ਹੀ ਭੱਜਾਂਗੇ। ਮੈਂ ਤੈਨੂੰ ਪਿੰਡ ਦੇ ਬਾਹਰ ਵਾਲੇ ਅੱਡੇ 'ਤੇ ਮਿਲੂੰਗੀ, ਸੜਕ 'ਤੇ ਇੰਤਜ਼ਾਰ ਕਰੂੰਗੀ ਤੇਰਾ।
ਉਹ ਤਾਂ ਨਵੀਂ ਪੰਗਾ ਪੈ ਗਿਆ। ਮੈਂ ਇਹਨੂੰ ਕਿੱਧਰੋਂ ਕਹਿਤਾ ਵੀ ਮੈਂ ਤੈਨੂੰ ਭਜਾ ਕੇ ਲੈ ਜੂੰ, ਇਹ ਤਾਂ ਸੱਚੀਓ ਮੰਨ ਗਈ ਯਾਰ। ਮੈਂ ਤਾਂ ਮਸਾਂ ਟਾਈਮ ਪਾਸ ਕਰਦਾ, ਮੈਂ ਇਹਨੂੰ ਕਿੱਥੋਂ ਰੋਟੀਆਂ ਖਵਾ ਦੂੰਗਾ? ਚਲ ਕੋਈ ਨਾ, ਇਹਦਾ ਨਾ ਮੈਂ ਬਾਅਦ ਚ ਦੇਖਦਾ, ਪਹਿਲਾਂ ਮੈਂ ਦੂਜੀ ਲਵੇ ਜਾ ਕੇ ਆਉਣਾ, ਉਹ ਤੋਂ ਕਰਦਾ ਪੈਸਿਆਂ ਦਾ ਪ੍ਰਬੰਧ, ਫੇਰ ਹੀ ਰਾਤ ਦੀ ਰੋਟੀ ਦਾ ਹੀਲਾ ਹੋਊਗਾ। ਚੱਲ।
ਪਤਾ ਨਹੀਂ ਕੀ ਹੋ ਗਿਆ ਸੰਗ ਜੀ ਨੂੰ। ਪਾਣੀ ਵੀ ਨਹੀਂ ਅੱਜ ਤਾਂ ਰੱਖਿਆ ਕੋਲ ਮੈਂ, ਪਾਣੀ ਦੀ ਘੁੱਟ ਪੀ ਆਵਾਂ। ਲਾਈਟ ਕਿਵੇਂ ਜਗੀ ਜਾਂਦੀ ਹੈ ਦੇਖ, ਬਾਹਰ ਵੀ ਖੁੱਲਾ ਪਿਆ। ਹੀਰ ਪੁੱਤ, ਹੀਰ ਕਿੱਧਰ ਆ ਗਈ? ਹੀਰ ਕਿੱਧਰ ਆ ਗਈ? ਰਸੋਈ 'ਚ ਦੇਖਾਂ। ਹੀਰ ਪੁੱਤ, ਮੈਨੂੰ ਲੱਗਦਾ ਇਹਨੇ ਤਾਂ ਉਹੀ ਕੰਮ ਕਰਤਾ। ਕਿੱਧਰ ਭੱਗ ਗਈ? ਦੱਸਾਂ ਉਹਨੂੰ। ਹਾਏ, ਮੇਰਾ ਤਾਂ ਦਿਲ ਬੈਠਾ ਜਾਂਦਾ ਹੈ। ਜੀ ਉੱਠੋ, ਉੱਠੋ।
ਕੀ ਹੋ ਗਿਆ?
ਹੀਰ ਕਿਤੇ ਨਹੀਂ ਦਿਖਦੇਗੀ। ਹੀਰ ਆਪਣੀ ਭੱਜ ਗਈ ਘਰੋਂ।
ਹੈਂ, ਤੈਨੂੰ ਕੀ ਪਤਾ ਲੱਗਦਾ ਵੀ ਭੱਜ ਗਈ?
ਮੈਂ ਤਾਂ ਪਾਣੀ ਪੀਣ ਉੱਠੀ ਸੀਗੀ ਤੇ ਉਹਦੇ ਕਮਰੇ ਦੀ ਲਾਈਟ ਜਗੀ ਜਾਂਦੀ ਸੀ, ਤੇ ਕਮਰੇ 'ਚ ਵੀ ਹੈ ਨਹੀਂ, ਰਸੋਈ 'ਚ ਵੀ ਹੈ ਨਹੀਂ, ਕਿਤੇ ਨਹੀਂ ਗਈ। ਪਤਾ ਨਹੀਂ ਕਿੱਧਰ ਵਗ ਗਈ। ਚੱਲ ਆਪਾਂ ਭਾਲ ਲੈਨੇ ਆ। ਖੜੇ ਹੋ ਜਾਓ ਹੁਣ, ਐ ਨਾ ਬੈਠੇ ਰਹੋ।
ਓਏ ਭਾਲ ਨੂੰ ਉਹ ਕਿਤੇ ਇੱਥੇ ਨਹੀਂ ਗਈ, ਉਹ ਭੱਜੀ ਐ ਇੱਥੋਂ, ਘਰ ਛੱਡ ਕੇ ਗਈ ਆ। ਪਵਾਤੀ ਉਹਨੇ ਆਪਣੇ ਸਿਰ 'ਚ ਖੇ। ਹੁਣ ਪਤਾ ਨਹੀਂ ਕੀ ਹੋਊਗਾ, ਤੜਕੇ ਨੂੰ ਲੋਕਾਂ ਨੂੰ ਕਿਵੇਂ ਮੂੰਹ ਦਿਖਾਵਾਂਗੇ? ਸਵੇਰੇ ਨੂੰ ਤਾਂ ਸਾਰੇ ਪਿੰਡ 'ਚ ਗੱਲ ਫੈਲ ਜਾਣੀ ਆ। ਹੁਣ ਕੀ ਕਰੀਏ?
ਮੇਰੀ ਗੱਲ ਸੁਣੋ, ਹੁਣ ਐ ਹਿੰਮਤ ਹਾਰ ਕੇ ਨਾ ਬੈਠੋ ਤੁਸੀਂ। ਆਜੋ ਆਪਾਂ ਦੇਖਦੇ ਆਂ, ਕੀ ਪਤਾ ਕਿਤੇ ਇੱਥੇ ਨੇੜੇ ਤੇੜੇ ਹੋਵੇ, ਮਿਲ ਜੇ ਆਪਾਂ ਨੂੰ।
ਚਲ ਇੱਥੇ ਦੇਖ ਲੈਨੇ ਮਾੜੇ। ਹੁਣ ਤਾਂ ਕਰਤਾ ਉਹੀ ਕੰਮ ਜਿਹੜਾ ਨਹੀਂ ਕਰਨਾ ਸੀ।
ਤੁਸੀਂ ਬਾਹਲੀ ਸੋਚ ਨਾ ਕਰੋ, ਆਜੋ ਦੇਖਦੇ ਆਂ ਆਪਾਂ।
ਇਹ ਜੱਸ ਮੇਰਾ ਫੋਨ ਕਿਉਂ ਨਹੀਂ ਚੱਕ ਰਿਹਾ ਹੈਗਾ? ਕਿੰਨੇ ਫੋਨ ਕਰਤੇ, ਨਾ ਪਾਇਆ ਹੈਗਾ। ਹੁਣ ਖੜੇ ਰਹੋ ਇੱਥੇ, ਦੁਬਾਰਾ ਫੋਨ ਕਰਦੀ ਹਾਂ।
ਹੁਣ ਕਿਹਦਾ ਫੋਨ ਆ ਗਿਆ? ਇੱਕ ਤਾਂ ਊਂ ਨੀ ਨੀਂਦ ਆਉਂਦੀ ਹੈਗੀ। ਹੈਂ, ਹੀਰ ਦਾ ਫੋਨ। ਹੁਣ ਇਹਨੂੰ ਕੀ ਹੋ ਗਿਆ? ਇਹ ਅੱਧੀ ਰਾਤ ਨੂੰ ਫੋਨ ਕਰੀ ਜਾਂਦੀ ਆ। ਇਹਨੂੰ ਵੀ ਯਾਰ ਟਿਕਾ ਨਹੀਂ ਹੈਗਾ, ਇਹਨੂੰ ਐ ਨਹੀਂ ਹੈਗਾ ਵੀ ਬੰਦੇ ਨੂੰ ਸੌਂ ਤਾਂ ਲੈਣ ਦੇ। ਚੱਲ ਚੱਕ ਹੀ ਲੈਣਾ ਫੋਨ, ਦੇਖਾਂ ਤਾਂ ਸਹੀ ਕੀ ਕਹਿੰਦੀ ਆ। ਹੈਲੋ, ਓਏ ਹਾਂ, ਤੇ ਕੀ ਹੋਇਆ ਤੈਨੂੰ? ਤੂੰ ਅੱਧੀ ਰਾਤ ਨੂੰ ਫੋਨ ਕਰੀ ਜਾਂਦੀ ਆ।
ਯਾਰ ਤੂੰ ਆਇਆ ਕਿਉਂ ਨਹੀਂ ਹਲੇ ਤੱਕ? ਮੈਂ ਕਦੋਂ ਦੀ ਤੇਰਾ ਇੰਤਜ਼ਾਰ ਕਰ ਰਹੀ ਹਾਂ। ਨਾਲ ਤੂੰ ਮੇਰੇ ਫੋਨ ਵੀ ਨਹੀਂ ਚੱਕੇ ਹੈਗੇ, ਕਿੱਥੇ ਰਹਿ ਗਿਆ ਤੂੰ?
ਹੈਂ, ਇਹ ਕੀ ਕਹਿ ਰਹੀ ਆ ਤੂੰ? ਲੈ ਯਾਰ ਹੀਰ, ਘੱਟੋ ਘੱਟ ਭੱਜਣ ਤੋਂ ਪਹਿਲਾਂ ਇੱਕ ਵਾਰ ਮੈਨੂੰ ਦੱਸਣਾ ਤਾਂ ਸੀ ਯਾਰ। ਹੁਣ ਤੂੰ ਇੱਕੋ ਲਖਤ ਸੜਕ ਤੇ ਆ ਕੇ ਮੈਨੂੰ ਫੋਨ ਕਰੀ ਜਾਂਦੀ ਆ।
ਲੈ, ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਸਵੇਰੇ ਵੀ ਆਪਾਂ ਰਾਤ ਨੂੰ ਭੱਜ ਜਾਂਗੇ, ਫਿਰ ਤੂੰ ਆਇਆ ਕਿਉਂ ਨਹੀਂ ਹਲੇ ਤੱਕ?
ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਆਉਣਾ ਤੇਰੇ ਕੋਲ।
ਯਾਰ ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਵੀ ਆਪਾਂ ਸ਼ਾਮ ਨੂੰ ਭੱਜ ਜਾਂਗੇ, ਹੋਰ ਮੈਂ ਤੈਨੂੰ ਚਿੱਠੀ ਲਿਖਦੀ। ਨਾਲੇ ਵੈਸੇ ਵੀ ਇੱਥੇ ਮੈਂ ਹਨੇਰੇ 'ਚ ਖੜੀ ਹਾਂ, ਮੈਨੂੰ ਡਰ ਲੱਗ ਰਿਹਾ। ਤੂੰ ਮੈਨੂੰ ਐਂ ਦੱਸ ਵੀ ਤੂੰ ਕਿੰਨੇ ਟਾਈਮ 'ਚ ਇੱਥੇ ਆ ਜਾਏਂਗਾ?
ਬਸ ਘਰੋਂ ਮੈਂ ਨਿਕਲਣ ਲੱਗਿਆ। ਲੈ ਉਹ ਜੱਸੀ ਆ, ਤੂੰ ਤਾਂ ਸੌਂ ਜਾ ਆਰਾਮਦਾਰੀ ਨਾਲ, ਇਹਨੇ ਤਾਂ ਸੜਕਾਂ 'ਤੇ ਹੀ ਫਿਰਨਾ ਸਾਰੀ ਰਾਤ। ਐਂ ਕਰਦਾ ਮੈਂ ਫੋਨ ਵੀ ਬੰਦ ਕਰ ਹੀ ਲੈਨਾ, ਕਿਉਂਕਿ ਮੈਨੂੰ ਪਤਾ ਇਹਦੇ ਬਾਰੇ, ਇਹਨੇ ਨਹੀਂ ਤਾਂ ਮੈਨੂੰ ਫਿਰ ਫੋਨ ਕਰਨ ਨੂੰ ਨਹੀਂ ਹਟਣਾ ਹੈਗਾ। ਚੱਲ ਆਪੇ ਫੋਨ ਕਰ ਕਰ ਕੇ ਆਪੇ ਹਟ ਜਾਊਗੀ। ਫੋਨ ਤਾਂ ਬੰਦ ਕਰਾਂ। ਚੱਲ ਸੌਂ ਜਾ ਬਈ ਆਪਦਾ, ਕਿਹੜਾ ਧੱਕੇ ਖਾਊਗਾ ਰਾਤ ਨੂੰ।
ਕਿੰਨਾ ਟਾਈਮ ਲਾਤਾ ਇਹਨੇ, ਸਾਰਾ 15 ਮਿੰਟ ਦਾ ਰਾਹ ਹੈ ਇਹਦੇ ਪਿੰਡ ਨੂੰ, ਪਤਾ ਨਹੀਂ ਕਿੱਥੇ ਰਹਿ ਗਿਆ। ਇਹਨੂੰ ਦੁਬਾਰਾ ਫੋਨ ਕਰਦੀ ਹਾਂ। ਇੱਕ ਤਾਂ ਇੰਨੀ ਰਾਤ ਹੋ ਰਹੀ ਹੈ। ਇਹ ਤਾਂ ਫੋਨ ਬੰਦ ਕਿਉਂ ਆ ਰਿਹਾ? ਦੁਬਾਰਾ ਕਰਦੀ ਹਾਂ। ਇਹ ਤਾਂ ਮੇਰਾ ਫੋਨ ਹੀ ਨਹੀਂ ਚੱਕ ਰਿਹਾ। ਕਿਤੇ ਮੈਂ ਕੋਈ ਗਲਤੀ ਤਾਂ ਨਹੀਂ ਕਰਤੀ? ਹੁਣ ਮੈਂ ਕੀ ਕਰੂੰਗੀ? ਮੈਂ ਤਾਂ ਕਿਤੇ ਜਾ ਵੀ ਨਹੀਂ ਸਕਦੀ। ਹਾਏ ਰੱਬਾ, ਕਿੱਥੇ ਫਸ ਗਈ ਮੈਂ, ਕਿੱਥੇ ਜਾਵਾਂ? ਹੁਣ ਮੇਰੇ ਕੋਲ ਕੋਈ ਹੋਰ ਹੱਲ ਨਹੀਂ ਹੈਗਾ, ਮੈਨੂੰ ਘਰੇ ਹੀ ਜਾਣਾ ਪਊਗਾ। ਮੈਂ ਇੰਨਾ ਟਾਈਮ ਬਾਹਰ ਨਹੀਂ ਖੜ੍ਹ ਸਕਦੀ ਕਿਤੇ। ਨਾਲੇ ਵੈਸੇ ਵੀ ਜੱਸ ਨੇ ਤਾਂ ਜੋ ਕਰਨਾ ਸੀ ਕਰਤਾ, ਮੰਮੀ ਡੈਡੀ ਵੀ ਸੁੱਤੇ ਹੀ ਪਏ ਹੋਣੇ ਆ। ਸਹੀ ਮੌਕਾ ਹੈਗਾ, ਮੈਂ ਚੁੱਪਚਾਪ ਜਾ ਕੇ ਕਮਰੇ 'ਚ ਸੋ ਜਾਊਂਗੀ, ਕਿਸੇ ਨੂੰ ਕੁਛ ਨਹੀਂ ਪਤਾ ਲੱਗਣਾ।
ਜਿਹੜੀ ਗੱਲ ਦਾ ਡਰ ਤੀ ਉਹੀ ਹੋ ਗਿਆ।
ਮੈਂ ਤਾਂ ਬਥੇਰਾ ਸਮਝਾਉਂਦੀ ਹੁੰਦੀ ਸੀ, ਮੇਰੀ ਕਿਹੜਾ ਉਹਨੇ ਇੱਕ ਸੁਣੀ ਐ।
ਉਹ ਜੇ ਤੈਂ ਸਮਝਾਈ ਹੁੰਦੀ ਫਿਰ ਕਾਹਨੂੰ ਆਹ ਕੁਛ ਕਰਦੀ?
ਲੈ ਤੈਨੂੰ ਕੀ ਲੱਗਦਾ ਵੀ ਮੈਂ ਸਮਝਾਇਆ ਨਹੀਂ ਉਹਨੂੰ? ਬਥੇਰਾ ਸਮਝਾਇਆ ਸੀਗਾ।
ਤੈਂ ਚੰਬਲਾਈ ਉਹ।
ਆ ਗਈ ਖੇ ਖਾ ਕੇ। ਬਸ ਨਾ, ਇਹ ਕੀ ਕੀਤਾ ਸੀ? ਹੁਣ ਰੱਖਿਆ ਨੀ ਤੇਰੇ ਯਾਰ ਨੇ, ਸਾਡੇ ਸਿਰ 'ਚ ਸਵਾਹ ਪਾਉਣ ਲੱਗੀ ਸੀ, ਪਿੰਡ 'ਚ ਸਾਡੀ ਥੂ ਥੂ ਕਰਾ ਦੇਣੀ ਸੀਗੀ।
ਰਾਜਾ ਹੁਣ ਉਹਦੇ ਕੋਲ ਹੁਣ ਕੀ ਕਰ ਰਹੀ ਆ ਹੈ? ਸਾਰੇ ਪਿੰਡ ਚ ਬੇਇੱਜ਼ਤੀ ਕਰਾਉਣ ਲੱਗੀ, ਤੈਨੂੰ ਸ਼ਰਮ ਨਹੀਂ ਆਈ?
ਹੌਲੀ ਬੋਲ।
ਆਪਦੇ ਪਿਓ ਨੂੰ ਇੱਕ ਵਾਰ ਤਾਂ ਖੋਦ ਲੈਂਦੀ। ਮੈਂ ਤੈਨੂੰ ਕੀ ਹੋਇਆ ਕਰੀ ਹੈਂ?
ਮੇਰੀ ਗੱਲ
ਕੀ ਹੋਇਆ ਤੇਰੇ ਤੈਨੂੰ?
ਮੇਰੀ ਗੱਲ ਸੁਣੋ, ਮੈਂ ਕਹਿੰਦੀ, ਮੈਂ ਸਮਝਾਉਂਦੀ ਹਾਂ, ਤੁਸੀਂ ਹੌਲੀ ਬੋਲੋ। ਕਿਉਂ ਲੋਕਾਂ ਨੂੰ ਸੁਣਾਉਂਦੇ ਹੈਗੇ ਹੋ? ਕਿਉਂ ਪਿੰਡ 'ਚ ਥੂ ਥੂ ਕਰਾਉਂਦੇ ਹੋ? ਇਹਨੇ ਤਾਂ ਕਰਵਾਤੀ, ਸਾਰਾ ਪਿੰਡ ਇਕੱਠਾ ਹੋ ਕੇ ਆ ਜਾਊਗਾ ਵੀ ਕੀ ਹੋ ਗਿਆ ਇਹਨਾਂ ਦੇ ਘਰੇ ਅੱਧੀ ਰਾਤ।
ਨਾ ਤੂੰ ਭੋਰਾ ਵੀ ਨਹੀਂ ਆਪਦੇ ਪਿਓ ਦੀ ਲੱਜ ਰੱਖੀ, ਬੇਸ਼ਰਮੇ, ਨਿਕਲ ਗਈ ਸੀ ਕਿੱਧਰ ਅੱਧੀ ਰਾਤ? ਬੇਸ਼ਰਮੇ, ਤੈਨੂੰ ਆਪਦੇ ਪਿਓ ਦੀ ਪੱਗ ਦੀ ਭੋਰਾ ਵੀ ਨਹੀਂ ਲਾਜ ਆਈ।
ਮੇਰੀ ਗੱਲ ਸੁਣੋ, ਤੁਸੀਂ ਘਬਰੋ ਨਾ, ਤੁਸੀਂ ਨਾ ਬੀਪੀ ਵਧਾਓ ਆਪਦਾ।
ਹੁਣ ਇਸ ਕਮਰੇ 'ਚ ਜੇ ਬਾਹਰ ਨਿਕਲੀ ਨਾ, ਤੇਰਾ ਆਉਣਾ ਜਾਣਾ ਬੰਦ ਕਿਤੇ ਵੀ। ਇਸ ਕਮਰੇ ਨੂੰ ਕੁੰਡੀ ਲਾ ਕੇ ਰੱਖਣੀ, ਇਹਨੂੰ ਬਾਹਰ ਨਹੀਂ ਟੱਪਣ ਦੇਣਾਗਾ। ਜਿੰਨੀ ਇਹਨੂੰ ਖੁੱਲ੍ਹ ਦਿੱਤੀ ਹੈ, ਓਨੇ ਸਾਡੇ ਸਿਰ 'ਚ ਸਵਾਹ ਪਾਉਣ ਲੱਗੀ ਹੈ ਇਹ। ਨਾ ਰਹਿ ਪੈਂਦੀ ਹੁਣ ਉਹਦੇ ਕੋਲ ਹੀ, ਰੱਖਿਆ ਨਹੀਂ ਤੈਨੂੰ ਉਹਨੇ, ਬੇਸ਼ਰਮ।
ਚਲੋ। ਤੁਸੀਂ ਘਬਰੋ ਨਾ।
ਨਾਲੇ ਮੇਰੀ ਗੱਲ ਸੁਣ ਲਾ, ਆਪਦੇ ਭਾਈ ਨੂੰ ਫੋਨ ਕਰਦੇ ਹੁਣੇ, ਇਹਦਾ ਤੜਕੇ ਫਾਹਾ ਵੱਢਾਂਗੇ, ਕੀ ਪਤਾ ਕੱਲ ਨੂੰ ਕੋਈ ਹੋਰ ਖੇਪ ਪਾ ਦੇ ਇਹ।
ਹੁਣ ਇਸ ਵੇਲੇ ਕਰਨਾ ਫੋਨ ਠੀਕ ਰਹੂਗਾ?
ਉਹ ਮੈਨੂੰ ਨਹੀਂ ਪਤਾ, ਆਪੇ ਸਮਝਾ ਦੀ ਉਹਨੂੰ, ਆਪੇ ਕਰੂ ਕੋਈ ਹੱਲ ਉਹ।
ਚਲ ਕੋਈ ਨਾ, ਤੁਸੀਂ ਨਾ ਘਬਰੋ, ਮੈਂ ਕਰ ਦਿੰਦੀ ਹਾਂ ਫੋਨ।
ਕਰਦੇ ਹੁਣ ਆਪਦਾ।
ਹੀਰ, ਹੀਰ, ਖੜੀ ਹੋ ਪੁੱਤ।
ਕੀ ਆ ਮੰਮੀ?
ਖੜੀ ਹੋ। ਆ ਕੱਪੜੇ ਪਾ, ਗੁਰੂ ਘਰ ਜਾਣਾ। ਖੜੀ ਹੋ ਜਾ, ਨਹਾ ਕੇ ਕੱਪੜੇ ਪਾ ਲਾ।
ਇੰਨਾ ਭਾਰੀ ਜੋੜਾ, ਇੰਨਾ ਭਾਰੀ ਸੂਟ ਪਾ ਕੇ ਕੌਣ ਜਾਂਦਾ ਹੈਗਾ ਗੁਰਦੁਆਰੇ?
ਅੱਜ ਤੇਰਾ ਵਿਆਹ ਹੈ।
ਕੀ?
ਨੰਦਾਂ ਦੀ ਰਸਮ ਪੂਰੀ ਕਰਨੀ ਹੈ ਤਾਂ ਇਹ ਜੋੜਾ ਪਵਾਉਣੀ ਹੈ।
ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੈਂ ਵਿਆਹ ਨਹੀਂ ਕਰਾਉਣਾ ਹੈਗਾ, ਤੁਸੀਂ ਸਮਝਦੇ ਕਿਉਂ ਨਹੀਂ ਹੈਗੇ?
ਸਮਝ ਤਾਂ ਤੂੰ ਨਹੀਂ ਰਹੀ, ਸਾਡੀ ਗੱਲ ਤਾਂ ਤੂੰ ਨਹੀਂ ਸੁਣਦੀਗੀ। ਆ ਸਾਡੀ ਮਿੱਟੀ 'ਚ ਮਿਲਾਉਂਦੀ ਮਿਲਾਉਂਦੀ ਇੱਜ਼ਤ ਮਸਾਂ ਬਚੀ ਐ, ਤੇ ਹੁਣ ਤੂੰ ਫੇਰ ਮਿੱਟੀ 'ਚ ਮਿਲਾ ਦੇ ਲੋਕਾਂ ਨੂੰ ਸੁਣਾ ਸੁਣਾ ਰੋਲਾ ਪਾ ਪਾ। ਚੁੱਪ ਕਰਕੇ ਨਾ ਤਿਆਰ ਹੋ ਜਾ ਤੇ ਬਾਹਰ ਆ ਜਾ। ਦੇਖ ਲੈ ਵੀਰੇ, ਹੁਣ ਵੀ ਨਹੀਂ ਇਹ ਕੋਈ ਗੱਲ ਸੁਣ ਰਹੀ ਮੇਰੀ। ਇਹ ਤਾਂ ਪਤਾ ਨਹੀਂ ਕੀ ਅੱਖਾਂ ਮੂਹਰੇ ਪੜਦਾ ਐ।
ਤੂੰ ਐ ਕਰ ਭੈਣੇ, ਬਾਹਰ ਚੱਲ, ਮੈਂ ਕਰਦਾ ਹੀਰ ਨਾਲ ਗੱਲ।
ਸੁਣ ਲੈ, ਇੱਜ਼ਤ ਰੱਖ ਲੈ ਸਾਡੀ। ਆ ਤੇਰੇ ਮੂਹਰੇ ਬੰਨੇ ਹੱਥ, ਕਿਉਂ ਆਪਦੇ ਬਾਪ ਦੀ ਪੱਗ ਨੂੰ ਰੋਲਣ ਲੱਗੀ ਐ? ਵੀਰੇ, ਇਹ ਤਾਂ ਹੁਣ ਵੀ ਆਪਦੀਆਂ ਮਨਮਨੀਆਂ ਕਰਦੀ ਐ। ਇਹਨੂੰ ਸਮਝਾ ਲੈ ਚੰਗੀ ਤਰ੍ਹਾਂ, ਇਹਦਾ ਫਾਹਾ ਚੰਗੀ ਤਰ੍ਹਾਂ ਵੱਢਣਾ ਪਊਗਾ। ਇਹਨੂੰ ਮਾਰ ਕੇ ਭਾਵੇਂ ਆਪ ਨਾ ਮਰਨਾ ਪੈ ਜੇ ਸਾਨੂੰ। ਹੁਣ ਨਹੀਂ ਮੈਂ ਇਹਦਾ ਬਰਦਾਸ਼ਤ ਕਰ ਸਕਦੀ ਗਲਤੀਆਂ, ਬਹੁਤ ਇਹਨੇ ਗਲਤੀਆਂ ਕਰਤੀਆਂ। ਸਮਝਾ ਲੈ ਇਹਨੂੰ।
ਭੈਣੇ, ਤੂੰ ਬਾਹਰ ਚੱਲ, ਮੈਂ ਕਰਦਾ ਇਹਦੇ ਨਾਲ ਗੱਲ।
ਠੀਕ ਹੈ ਵੀਰੇ, ਸਮਝਾ ਦੇ ਇਹਨੂੰ।
ਹੀਰ ਪੁੱਤ, ਰਾਤ ਕਿੱਥੇ ਗਈ ਸੀ?
ਮੰਮੀ, ਜਿਹੜੇ ਮੁੰਡੇ ਨੂੰ ਮੈਂ ਪਸੰਦ ਕਰਦੀ ਸੀ, ਮੈਂ ਰਾਤੀ ਉਹਦੇ ਨਾਲ ਭੱਜਣਾ ਸੀ, ਤਾਂ ਕਰਕੇ ਮੈਂ ਘਰ ਤੋਂ ਬਾਹਰ ਗਈ ਸੀ, ਪਰ ਉਹ ਤਾਂ ਆਇਆ ਹੀ ਨਹੀਂ ਹੈਗਾ। ਫਿਰ ਮਜਬੂਰਨ ਮੈਨੂੰ ਘਰ ਵਾਪਸ ਆਉਣਾ ਪਿਆ। ਹੋਰ ਮੈਂ ਕਿੱਥੇ ਜਾਂਦੀ? ਹੋਰ ਕੋਈ ਜਗ੍ਹਾ ਹੀ ਨਹੀਂ ਸੀ।
ਪੁੱਤ, ਤੈਨੂੰ ਇੱਕ ਗੱਲ ਤਾਂ ਸਮਝ ਆ ਗਈ ਹੋਣੀ ਵੀ ਉਹ ਤੈਨੂੰ ਕਿੰਨਾ ਕੁ ਪਿਆਰ ਕਰਦਾ। ਜੇ ਉਹ ਮੁੰਡੇ ਨੇ ਆਉਣਾ ਹੁੰਦਾ ਤਾਂ ਆ ਜਾਂਦਾ, ਤੈਨੂੰ ਐਵੇਂ ਲਾਰੇ ਨਾ ਲਾਂਦਾ। ਦੇਖ ਪੁੱਤ, ਵਿਆਹ ਤਾਂ ਤੈਂ ਕਰਾਉਣਾਗਾ, ਉਸ ਮੁੰਡੇ ਨਾਲ ਨਹੀਂ ਹੋਰ ਨਾਲ। ਮੈਂ ਤਾਂ ਤੈਨੂੰ ਇਹੀ ਕਹਿਣਾ, ਤੂੰ ਕਾਲੇ ਨਾਲ ਵਿਆਹ ਨੂੰ ਹਾਂ ਕਰ ਦੇ। ਮੁੰਡਾ ਵਧੀਆ ਗਾ, ਸੁਭਾਅ ਵੀ ਵਧੀਆ ਉਹਦਾ। ਕਿਉਂ ਮਾਪਿਆਂ ਦੀ ਇੱਜ਼ਤ ਰੋਲਦੀ ਆ? ਐਂ ਕਰ, ਚੁੱਪ ਕਰਕੇ ਤੂੰ ਤਿਆਰ ਹੋ ਕੇ ਬਾਹਰ ਆ ਜਾ।
ਤੁਸੀਂ ਚੱਲੋ ਮਾਮੇ, ਮੈਂ ਆਈ ਬਸ ਸੂਟ ਪਾ ਕੇ।
ਠੀਕ ਆ ਧੀਏ।
ਮੈਨੂੰ ਲੱਗਦਾ ਮਾਮਾ ਸਹੀ ਕਹਿੰਦਾ ਹੈ। ਜੱਸ ਨੇ ਮੈਨੂੰ ਧੋਖਾ ਹੀ ਦਿੱਤਾ। ਜੇ ਉਹ ਮੈਨੂੰ ਪਿਆਰ ਕਰਦਾ ਹੁੰਦਾ ਤਾਂ ਰਾਤ ਨੂੰ ਮੇਰੇ ਕੋਲ ਆ ਜਾਂਦਾ, ਪਰ ਉਹ ਮੈਨੂੰ ਪਿਆਰ ਹੀ ਨਹੀਂ ਕਰਦਾ, ਤਾਂ ਸਿਰਫ ਮੇਰੇ ਨਾਲ ਟਾਈਮ ਪਾਸ ਕਰ ਰਿਹਾ ਸੀ। ਪਰ ਮੈਂ ਹੁਣ ਉਹਦੇ ਕਰਕੇ ਆਪਣੀ ਜ਼ਿੰਦਗੀ ਨਹੀਂ ਖਰਾਬ ਕਰਨੀ, ਨਾ ਹੀ ਆਪਣੇ ਮਾਪਿਆਂ ਦੀ ਇੱਜ਼ਤ ਰੁਲਣ ਦੇਣੀ ਆ।
ਤੁਹਾਡੇ ਘਰਦਿਆਂ ਨੇ ਵਿਆਹ ਦੀ ਕਾਹਲੀ ਇੰਨੀ ਕਰਤੀ ਕਿ ਸਭ ਕੁਝ ਜਲਦੀ ਜਲਦੀ 'ਚ ਹੋ ਗਿਆ। ਮੈਂ ਤਾਂ ਉਹੀ ਪੁਰਾਣੇ ਕੱਪੜਿਆਂ 'ਚ ਹੀ ਵਿਆਹ ਕਰਵਾ ਲਿਆ, ਟਾਈਮ ਹੀ ਨਹੀਂ ਲੱਗਿਆ ਹੈਗਾ। ਜਦੋਂ ਰਾਤ ਫੁੱਫੜ ਜੀ ਦਾ ਫੋਨ ਆਇਆ, ਉਹ ਕਹਿੰਦੇ ਵੀ ਆਪਾਂ ਤਾਂ ਸਵੇਰੇ ਲਾਵਾਂ ਲੈ ਕੇ ਆਉਣੀਆਂ ਨੇ, ਪਰ ਕੁਛ ਸਮਝ ਹੀ ਨਹੀਂ ਆਇਆ ਹੈਗਾ। ਤੁਸੀਂ ਤਾਂ ਨਵੇਂ ਸੂਟ ਸਮਿਆ ਲਏ ਹੋਣਗੇ, ਤੁਹਾਨੂੰ ਤਾਂ ਪਹਿਲਾਂ ਪਤਾ ਲੱਗ ਗਿਆ ਸੀ ਕਿ ਤੁਸੀਂ ਵੀ ਮੇਰੇ ਵਾਂਗੂ ਪੁਰਾਣੇ ਕੱਪੜਿਆਂ 'ਚ ਹੀ ਲਾਵਾਂ ਲੈ ਆਏ।
ਮੈਂ ਤੁਹਾਨੂੰ ਕੁਝ ਪੁੱਛ ਰਿਹਾ, ਤੁਸੀਂ ਮੇਰੇ ਸਵਾਲਾਂ ਦਾ ਜਵਾਬ ਕਿਉਂ ਨਹੀਂ ਦੇ ਰਹੇ?
ਦੇਖੋ, ਹਾਲੇ ਨਾ ਮੈਨੂੰ ਇਸ ਰਿਸ਼ਤੇ ਨੂੰ ਸਮਝਣ ਲਈ ਥੋੜ੍ਹਾ ਟਾਈਮ ਚਾਹੀਦਾ।
ਕੀ ਕਹਿ ਰਹੇ ਹੋ ਇਹ ਤੁਸੀਂ? ਤੁਹਾਨੂੰ ਮੈਂ ਪਸੰਦ ਨਹੀਂ ਆਇਆ ਹੈਗਾ? ਕੀ ਤੁਹਾਡਾ ਵਿਆਹ ਤੁਹਾਡੀ ਮਰਜ਼ੀ ਨਾਲ ਨਹੀਂ ਹੋਇਆ?
ਮੈਂ ਉਹ ਨਹੀਂ ਕਹਿ ਰਹੀ, ਮੈਂ ਬਸ ਇਹ ਕਹਿ ਰਹੀ ਹਾਂ ਕਿ ਹਾਲੇ ਹੁਣੇ ਆਪਣਾ ਵਿਆਹ ਹੋਇਆ ਅਤੇ ਮੈਨੂੰ ਨਾ ਇਸ ਰਿਸ਼ਤੇ ਲਈ ਹਾਲੇ ਥੋੜ੍ਹਾ ਟਾਈਮ ਚਾਹੀਦਾ ਤਾਂ ਕਿ ਮੈਂ ਤੁਹਾਨੂੰ ਵੀ ਸਮਝ ਸਕਾਂ ਅਤੇ ਆਪਣੇ ਰਿਸ਼ਤੇ ਨੂੰ ਵੀ, ਤਾਂ ਹੀ ਮੈਂ ਤੁਹਾਨੂੰ ਅਪਣਾ ਸਕੂੰਗੀ।
ਚਲੋ ਠੀਕ ਆ, ਜਿਵੇਂ ਤੁਹਾਡੀ ਮਰਜ਼ੀ, ਮੈਂ ਤੁਹਾਨੂੰ ਫੁੱਲ ਸਪੋਰਟ ਕਰੂੰਗਾ। ਜਿੰਨਾ ਟਾਈਮ ਚਾਹੀਦਾ ਨਾ ਤੁਹਾਨੂੰ ਇਸ ਰਿਸ਼ਤੇ ਨੂੰ ਸਮਝਣ ਵਾਸਤੇ, ਤੁਸੀਂ ਲੈ ਸਕਦੇ ਹੋ।
ਧੰਨਵਾਦ, ਬਾਕੀ ਮੈਂ ਵੀ ਕੋਸ਼ਿਸ਼ ਕਰੂੰਗੀ ਤੁਹਾਨੂੰ ਸਮਝਣ ਦੀ।
ਹੀਰ, ਹੀਰ, ਲੋ ਉੱਠੋ, ਚਾਹ ਪੀ ਲਓ। ਹਲੋ।
ਮੇਰੀ ਗੱਲ ਸੁਣੋ, ਮੈਂ ਨਾ ਇਹ ਕਹਿੰਦੀ ਸੀ ਕਿ ਮੈਨੂੰ ਨਾ ਮਾਫ ਕਰ ਦਿਓ। ਮੈਨੂੰ ਪਤਾ ਮੈਂ ਨਾ ਤੁਹਾਡੇ ਨਾਲ ਰਾਤ ਨਾਲ ਚੱਜ ਤਰ੍ਹਾਂ ਗੱਲ ਵੀ ਨਹੀਂ ਕੀਤੀ ਹੈਗੀ ਅਤੇ ਬਹੁਤ ਰੁੱਖਾ ਜਿਹਾ ਬੋਲੀ ਹਾਂ, ਮੈਨੂੰ ਮਾਫ ਕਰ ਦਿਓ ਉਸ ਲਈ।
ਉਹ ਚਲੋ ਕੋਈ ਗੱਲ ਨਹੀਂ ਜੀ, ਤੁਸੀਂ ਜੋ ਵੀ ਕੀਤਾ ਮੈਨੂੰ ਕੋਈ ਗੁੱਸਾ ਨਹੀਂ ਹੈਗਾ। ਨਾਲੇ ਕੁਝ ਗੱਲਾਂ ਜੇ ਦਿਲ ਵਿੱਚ ਨਹੀਂ ਰੱਖੇ ਜਾਣ ਤਾਂ ਹੀ ਚੰਗਾ ਹੁੰਦਾ ਗਾ, ਨਹੀਂ ਅੱਗੇ ਜਾ ਕੇ ਦੁੱਖ ਹੀ ਦਿੰਦੀਆਂ ਹੁੰਦੀਆਂ।
ਹਾਂਜੀ।
ਚਲੋ ਪੀ ਲਓ ਚਾਹ ਚੰਗਾ ਤੁਸੀਂ।
ਮੈਨੂੰ ਪਤਾ ਕਿ ਹੁਣ ਮੈਂ ਸਾਰੀ ਜ਼ਿੰਦਗੀ ਇਸ ਘਰ 'ਚ ਹੀ ਕੱਟਣੀ ਆ, ਫਿਰ ਕਿਉਂ ਨਹੀਂ ਮੈਂ ਆਪਣੇ ਇਸ ਰਿਸ਼ਤੇ ਨੂੰ ਐਕਸੈਪਟ ਕਰ ਹੀ ਲਵਾਂ। ਅੱਜ ਨਹੀਂ ਤਾਂ ਕੱਲ੍ਹ ਵੀ ਤਾਂ ਐਕਸੈਪਟ ਕਰਨਾ ਹੀ ਆ। ਹੁਣ ਇਹ ਮੇਰਾ ਘਰ ਆ ਅਤੇ ਇਸ ਘਰ ਨੂੰ ਸਾਂਭਣਾ ਵੀ ਮੇਰੀ ਜ਼ਿੰਮੇਵਾਰੀ ਆ। ਮੈਂ ਉੱਠ ਕੇ ਕੰਮ ਧੰਦੇ ਕਰਦੀ ਹਾਂ। ਫੋਨ ਕਿਹਦਾ? ਜੱਸ ਦਾ ਫੋਨ। ਹੁਣ ਇਹ ਮੈਨੂੰ ਕਿਉਂ ਫੋਨ ਕਰ ਰਿਹਾ? ਮੈਂ ਨਹੀਂ ਚੁੱਕਦੀ ਹੈਗੀ। ਹੁਣ ਕਿਉਂ ਉਹਦਾ ਫੋਨ ਚੁੱਕੂੰਗੀ ਮੈਂ? ਇਹ ਹਟਦਾ ਹੀ ਨਹੀਂ ਹੈਗਾ। ਚੱਲ ਕੋਈ ਨਹੀਂ, ਇਹਨੂੰ ਕਹਿ ਹੀ ਦਿੰਦੀ ਹਾਂ ਫੋਨ ਚੱਕ ਕੇ ਕਿ ਮੇਰਾ ਵਿਆਹ ਹੋ ਗਿਆ, ਉਸ ਤੋਂ ਬਾਅਦ ਮੈਨੂੰ ਕੋਈ ਫੋਨ ਨਾ ਕਰੀ। ਇਹਨੇ ਐ ਨਹੀਂ ਹਟਣਾ ਹੈਗਾ। ਦੇਖ, ਮੇਰੀ ਗੱਲ ਸੁਣ, ਮੇਰਾ ਵਿਆਹ ਹੋ ਚੁੱਕਿਆ ਤੇ ਹੁਣ ਪਲੀਜ਼ ਮੈਨੂੰ ਤੂੰ ਫੋਨ ਨਾ ਕਰਿਆ ਕਰ। ਕਾਹਦੇ ਵਾਸਤੇ ਤੂੰ ਮੈਨੂੰ ਫੋਨ ਕੀਤਾ, ਦੱਸੀ?
ਉਹ ਮੇਰੀ ਗੱਲ ਤਾਂ ਸੁਣ ਯਾਰ।
ਤੂੰ ਕਿਉਂ ਫੋਨ ਕੀਤਾ ਮੈਨੂੰ ਦੱਸੀ, ਕੀ ਕੰਮ ਆ? ਮੈਂ ਨਾ ਤੈਨੂੰ ਦੱਸਦਾ ਕਿ ਮੇਰਾ ਵਿਆਹ ਹੋ ਚੁੱਕਿਆ। ਤੂੰ ਤਾਂ ਉਸ ਦਿਨ ਮੈਨੂੰ ਧੋਖਾ ਦੇ ਕੇ ਚਲਾ ਗਿਆ ਸੀ ਨਾ।
ਮੈਂ ਨਾ ਤੈਨੂੰ ਕੋਈ ਧੋਖਾ ਨਹੀਂ ਦਿੱਤਾ ਯਾਰ। ਉਹ ਮੈਂ ਤਾਂ ਤੈਨੂੰ ਐਂ ਦੱਸਣ ਲਈ ਫੋਨ ਕੀਤਾ ਸੀ ਅਤੇ ਉਹਦੇ ਨਾ ਮੈਨੂੰ ਬੁਲਾਇਆ ਸੀ ਅਤੇ ਮੈਂ ਨਾ ਯਾਰ ਕਾਹਲੀ ਨਾਲ ਜਦੋਂ ਘਰੋਂ ਨਿਕਲਿਆ ਤਾਂ ਮੇਰਾ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਅਤੇ ਯਾਰ ਮੇਰੇ ਬਹੁਤ ਸੱਟਾਂ ਵੱਜੀਆਂ ਅਤੇ ਨਾਲੇ ਮੇਰਾ ਫੋਨ ਵੀ ਬੰਦ ਹੋ ਗਿਆ।
ਹਾਏ, ਇਹ ਤੂੰ ਕੀ ਕਹਿ ਰਿਹਾ? ਤੂੰ ਠੀਕ ਹੈ ਨਾ ਹੁਣ?
ਹਾਂ, ਹੁਣ ਤਾਂ ਫਰਕ ਆ ਪਹਿਲਾਂ ਨਾਲੋਂ।
ਚੱਲ ਮੈਂ ਤੈਨੂੰ ਬਾਅਦ 'ਚ ਫੋਨ ਕਰਦੀ ਹਾਂ। ਮੇਰਾ ਨਾ ਪਹਿਲਾ ਦਿਨ ਹੈ ਸਹੁਰੇ ਘਰ 'ਚ, ਜੇ ਮੈਂ ਹੀ ਫੋਨ ਚਲਾਈ ਗਈ ਨਾ ਚੰਗੀ ਨਹੀਂ ਲੱਗਣੀ। ਮੈਂ ਵੀ ਕੰਮ ਧੰਦੇ ਕਰਨੇ ਆ ਉੱਠ ਕੇ।
ਚੱਲ ਇਹ ਤਾਂ ਮੈਂ ਵਧੀਆ ਕੀਤਾ ਜਿਹੜਾ ਇਹਨੂੰ ਮੈਂ ਆਪਦੇ ਹੱਥਾਂ ਥੱਲੇ ਕਰ ਲਿਆ। ਨਾਲੇ ਵਧੀਆ ਹੋਇਆ ਇਹਦਾ ਵਿਆਹ ਹੋ ਗਿਆ, ਨਹੀਂ ਤਾਂ ਇਹਨੇ ਮੇਰਾ ਖਹਿੜਾ ਨਹੀਂ ਛੱਡਣਾ ਸੀ। ਐਂ ਕਹਿੰਦੀ ਰਹਿੰਦੀ ਵੀ ਜੱਸ ਤੂੰ ਮੇਰੇ ਨਾਲ ਵਿਆਹ ਕਰਵਾ, ਵਿਆਹ ਕਰਵਾ। ਵਧੀਆ ਹੋਇਆ ਇਹ ਤਾਂ ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਗਿਆ। ਨਾਲੇ ਇਹਨੇ ਮੈਨੂੰ ਦੱਸਿਆ ਸੀ ਵੀ ਇਹਦੇ ਸਹੁਰੇ ਪਰਿਵਾਰ 'ਚ ਇਕੱਲਾ ਮੁੰਡਾ ਹੀ ਆ, ਬੇਬੇ ਬਾਪੂ ਤਾਂ ਹੈ ਨਹੀਂ ਉਹਦੇ। ਹੁਣ ਤਾਂ ਆਪਾਂ ਮੋਟੇ ਮਾਲ ਨੂੰ ਹੱਥ ਮਾਰਾਂਗੇ। ਬਸ ਫਿਰ ਦੇਖਦੇ ਹਾਂ।
ਰੋਟੀ ਤਾਂ ਬਣਾਤੀ, ਜੱਸ ਨੂੰ ਫੋਨ ਕਰਾਂ ਕਿ ਨਾ, ਕੁਛ ਸਮਝ ਨਹੀਂ ਆ ਰਿਹਾ ਕੀ ਕਰਾਂ।
ਕੀ ਸੋਚੀ ਜਾਂਦੇ ਸੀ?
ਕੁਛ ਨਹੀਂ, ਉਹ ਮੈਂ ਸੋਚ ਰਹੀ ਸੀ ਮੈਂ ਚੱਲ ਮੰਮੀ ਨੂੰ ਫੋਨ ਕਰ ਲਾਂ।
ਲੈ ਇਹ 'ਚ ਸੋਚਣ ਵਾਲੀ ਕੀ ਗੱਲ ਆ, ਤੁਸੀਂ ਫੋਨ ਕਰ ਦਿਓ ਫਿਰ।
ਨਹੀਂ, ਮੈਂ ਬਸ ਐਂ ਸੋਚਦੀ ਸੀ ਵੀ ਚੱਲ ਪਹਿਲਾਂ ਕੰਮ ਵਗੈਰਾ ਨਿਬੇੜ ਲੈਂਦੀ ਹਾਂ, ਫਿਰ ਫੋਨ ਕਰ ਲੂੰਗੀ।
ਉਹ ਕੰਮ ਤਾਂ ਹੁੰਦੇ ਰਹਿਣਗੇ, ਸਾਰਾ ਦਿਨ ਪਿਆ ਕੰਮ ਕਰਨ ਨੂੰ। ਤੂੰ ਐਂ ਕਰ, ਪਹਿਲਾਂ ਫੋਨ ਕਰ ਲੈ। ਲੈ ਮੈਂ ਲਾ ਕੇ ਦੇ ਦਿੰਦਾ ਫੋਨ ਤੈਨੂੰ।
ਨਹੀਂ ਨਹੀਂ, ਕੋਈ ਨਹੀਂ, ਮੈਂ ਆਪਦੇ ਫੋਨ ਤੋਂ ਕਰ ਲੂੰਗੀ ਫੋਨ।
ਚੱਲ ਕਰਦੀ ਫੋਨ। ਨਾਲ ਰੋਟੀ ਬਣਾਤੀ?
ਹਾਂਜੀ, ਬਣਾਈ ਪਈ ਆ।
ਤੂੰ ਰੋਟੀ ਖਾ ਲੈ ਟਾਈਮ ਨਾਲ, ਮੈਂ ਖੇਤ ਜਾ ਕੇ ਆਉਣਾ, ਮੈਂ ਆ ਕੇ ਖਾਊਂਗਾ।
ਠੀਕ ਆ।
ਹਾਂ, ਕਰਨੀ ਮੰਮੀ ਨਾਲ ਗੱਲ ਆ, ਕਿਤੇ ਹੁਣ ਇੱਥੇ ਕੰਮ ਧੰਦਾ ਕਰਨ ਲੱਗ ਜੀ।
ਕੋਈ ਨਹੀਂ, ਕਰ ਲੂੰਗੀ।
ਹਾਂ ਚੱਲ ਚੰਗਾ, ਘਰ ਦੇ ਧਿਆਨ ਰੱਖੀ।
ਕਰ ਹੀ ਲੈਂਦੀ ਹਾਂ ਜੱਸ ਨੂੰ ਫੋਨ।
ਲੈ ਆ ਹੀ ਗਿਆ ਫਿਰ ਮੈਡਮ ਦਾ ਫੋਨ, ਦੇਖਾਂ ਕੀ ਕਹਿੰਦੀ ਹੈ। ਹੈਲੋ।
ਤੂੰ ਠੀਕ ਆ ਨਾ ਹੁਣ? ਪਹਿਲਾਂ ਨਾਲੋਂ ਤਾਂ ਫਰਕ ਹੋਊਗਾ।
ਹਾਂ ਹੀਰੋ, ਹੁਣ ਤਾਂ ਪਹਿਲਾਂ ਨਾਲੋਂ ਬਹੁਤ ਫਰਕ ਆ। ਹੁਣ ਤਾਂ ਮੈਂ ਥੋੜ੍ਹਾ ਜਿਹਾ ਬੈਠਣ ਜੋਗਾ ਹੋ ਗਿਆ ਯਾਰ। ਉਦੋਂ ਤਾਂ ਮੇਰੀ ਹਾਲਤ ਬਾਹਲੀ ਖਰਾਬ ਸੀ। ਉਹ ਹੀਰ ਮੈਨੂੰ ਮਾਫ ਕਰ ਦੀ ਯਾਰ, ਉਹਦੇ ਨਾਲ ਮੇਰੇ ਤੋਂ ਆਇਆ ਨਹੀਂ ਗਿਆ।
ਛੱਡ ਯਾਰ, ਤੂੰ ਕਿਹੜਾ ਜਾਣਬੁੱਝ ਕੇ ਕੀਤਾ ਸੀ।
ਉਹ ਮੈਂ ਤਾਂ ਐਂ ਕਹਿੰਦਾ ਸੀ ਹੀਰਾ, ਮੇਰਾ ਯਾਰ ਮਿਲਣ ਨੂੰ ਬਾਹਲਾ ਜੀਅ ਕਰੀ ਜਾਂਦਾ, ਆਪਾਂ ਮਿਲੀਏ ਨਾ ਯਾਰ ਕਿਤੇ।
ਕੋਈ ਨਹੀਂ, ਚੱਲ ਮੈਂ ਨਾ ਅਗਲੇ ਹਫਤੇ ਪਿੰਡ ਆਊਂਗੀ ਤੇ ਤੈਨੂੰ ਮਿਲ ਕੇ ਜਾਊਂ। ਫਿਰ ਆਪਾਂ ਐਂ ਕਰਾਂਗੇ, ਪਾਰਕ 'ਚ ਬਹਿ ਕੇ ਗੱਲਾਂ ਕਰਾਂਗੇ। ਚੱਲ ਹੁਣ ਮੈਂ ਫੋਨ ਰੱਖਦੀ ਆਂਗੀ, ਬਾਅਦ 'ਚ ਗੱਲ ਕਰੂੰਗੀ।
ਲੈ ਜੇ ਰੋਟੀ ਬਣੀ ਪਈ ਆ ਲਿਆ ਦੇ ਯਾਰ, ਭੁੱਖ ਬਹੁਤ ਲੱਗੀ ਆ।
ਦੇਖੋ, ਮੈਂ ਨਾ ਤੁਹਾਡੀ ਨੌਕਰ ਨਹੀਂ ਲੱਗੀ ਹੈਗੀ। ਜਦੋਂ ਮੇਰਾ ਦਿਲ ਕਰੂਗਾ ਨਾ ਮੈਂ ਉਦੋਂ ਰੋਟੀ ਬਣਾਉਂਗੀ, ਠੀਕ ਹੈ? ਨਾਲੇ ਰੋਟੀ ਹਲੇ ਬਣੀ ਨਹੀਂ ਹੈਗੀ। ਜੇ ਤੁਹਾਨੂੰ ਜ਼ਿਆਦਾ ਭੁੱਖ ਲੱਗੀ ਹੈ ਤਾਂ ਬਾਹਰੋਂ ਮੰਗਵਾ ਲਓ ਜਾਂ ਬਾਹਰ ਜਾ ਕੇ ਹੀ ਖਾ ਲਓ। ਕਮਾਲ ਆ, ਨੌਕਰਾਣੀ ਸਮਝ ਕੇ ਰੱਖ ਰੱਖਿਆ, ਨੂੰਹ ਆ ਮੈਂ ਇਸ ਘਰ ਦੀ। ਹਾਂਜੀ।
ਹੀਰਾ।
ਹਾਂ।
ਕਿਹਦਾ ਫੋਨ ਸੀ?
ਉਹ ਤਾਂ ਮੰਮੀ ਦਾ ਫੋਨ ਸੀਗਾ।
ਉਹ ਇਹੀ ਗੱਲ ਮੈਂ ਤੈਨੂੰ ਕਹਿੰਦਾ ਸੀ ਆ, ਮੈਨੂੰ ਮੰਮੀ ਦਾ ਫੋਨ ਆਇਆ, ਤੇਰਾ ਫੋਨ ਕਿਤੇ ਬੀਜੀ ਚੱਲ ਰਿਹਾ ਸੀਗਾ, ਗੱਲ ਕਰਾਉਣ ਆਏ ਸੀ ਤੇਰੀ।